ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਆ ਆਪ ਸਭ ਠੀਕ ਠਾਕ ਹੋਵੋਗੇ। ਸੱਤ ਨਵੰਬਰ, ਅੱਠ ਨਵੰਬਰ ਦੋ ਹਜ਼ਾਰ ਪੱਚੀ, ਦਿਨ ਸ਼ੁੱਕਰਵਾਰ, ਸ਼ਨੀਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਹਾਂ। ਫਾਈਨਲ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ, ਜੰਡਾਂ ਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ ਜੀ। ਦੋਸਤੋ, ਮੈਂ ਤੁਹਾਡਾ ਆਪਣਾ ਰਵੀ ਗਰਗ ਲੈ ਕੇ ਹਾਜ਼ਰ ਹਾਂ। ਆਓ ਸ਼ੁਰੂ ਕਰੀਏ ਸੱਤ ਨਵੰਬਰ ਤੇ ਅੱਠ ਨਵੰਬਰ ਦੇ ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ। ਪਿੰਡ ਰੁਪਾਲ ਹੇੜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਕਬੱਡੀ ਓਪਨ ਤਿੰਨ ਬਾਰੋ, ਪਿੰਡ ਬਛੂਆਣਾ ਗਿਆਰਾਂ ਨੰਬਰ ਫਸਟ, ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਪਿੰਡ ਘਲੋਟੀ ਸਾਢੇ ਸੱਤ ਨੰਬਰ ਸੈਕੰਡ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਸ਼ੰਟੀ ਕਰਾਚੋ, ਸੱਤ ਰੇਡ ਸੱਤ ਨੰਬਰ ਬਛੂਆਣਾ ਦੀ ਟੀਮ ਵੱਲੋਂ ਜੀ। ਬੈਸਟ ਜਾਫੀ ਰਣਜੀਤ ਬਛੂਆਣਾ, ਤਿੰਨ ਟੱਚ ਇੱਕ ਜੱਫਾ ਜੁਆਇੰਟ। ਸਾਥੀ ਜਾਫੀ ਰਿਹਾ ਜੀ ਹਰਵਿੰਦਰ ਬਛੂਆਣਾ, ਚਾਰ ਟੱਚ ਇੱਕ ਜੱਫਾ ਜੀ। ਵੈਸਟਰਨ ਇੱਕੀ ਇੱਕੀ ਹਜ਼ਾਰ ਰੁਪਏ ਨਗਦ। ਸ਼ੰਟੀ ਕਰਾਚੋ ਨੇ ਆਪਣਾ ਇੱਕੀ ਹਜ਼ਾਰ ਬੈਸਟ ਪ੍ਰਾਈਜ਼ ਜੀਤ ਕੋਟਲੀ ਦੇ ਪਰਿਵਾਰ ਨੂੰ ਦੇ ਦਿੱਤਾ ਹੈ। ਇੱਥੇ ਬੁਲਾਰੇ ਸੀਗੇ ਅਮਰੀਕ ਮਾਨ, ਗੁਰਮੁਖ ਢੋਡੇ, ਰਜੇਸ਼ ਧੀਮਾਨ, ਜੱਸਾ ਘਰਾਂਗਣਾ। ਪਿੰਡ ਬਾਬੂ ਬੱਸੀ ਖਾਨ, ਜ਼ਿਲ੍ਹਾ ਹੁਸ਼ਿਆਰਪੁਰ ਦੇ ਕਬੱਡੀ ਟੂਰਨਾਮੈਂਟ ਦਾ final result. Kabaddi all open team Nishan Singh Sahna Kabaddi club Khurda, ਸਾਢੇ ਤੀਹ ਨੰਬਰ ਫਸਟ, ਇਕਿਆਸੀ ਹਜ਼ਾਰ ਨਗਦ plus cup. Team Shri Guru Gobind Singh ji Kabaddi club Machhiwara Sahib, ਤੀਹ ਨੰਬਰ ਸੈਕੰਡ, ਇਕਾਹਠ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਅਬਦੁੱਲਾ, ਬਾਰਾਂ ਰੇਡਾਂ ਦਸ ਨੰਬਰ ਖੁਰਦਾਂ ਦੀ ਟੀਮ ਵੱਲੋਂ ਜੀ। ਬੈਸਟ ਜਾਫੀ ਰਿਹਾ ਜੀ ਦੋਵੇਂ ਟੀਮਾਂ ਦੇ ਜੁਆਇੰਟ ਵਿੱਕੀ ਦੇਦਨਾ ਮਾਛੀਵਾੜਾ ਸਾਹਿਬ ਜੀ ਵੱਲੋਂ ਅਤੇ ਪਵੀ ਸਹੋਤਾ ਖੁਰਦਾਂ ਦੀ ਟੀਮ ਵੱਲੋਂ। ਅੱਠ ਅੱਠ ਟੱਚ ਚਾਰ ਚਾਰ ਜੱਫੇ ਲਾਏ। ਵੈਸਟਰਨ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਨਗਦ ਸੀ, ਵਿਸ਼ੇਸ਼ ਸਨਮਾਨ ਸੀਗਾ ਜੀ। ਬੁਲਾਰੇ ਸੀਗੇ ਇੱਥੇ ਰੰਧਾਵਾ ਤੇ ਰੰਗੀਲਾ। ਪਿੰਡ ਫੱਕਰ ਝੰਡਾ, ਜ਼ਿਲ੍ਹਾ ਮਾਨਸਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਕਬੱਡੀ ਓਪਨ ਨਰੋਲ ਪਹਿਲਾ ਦਿਨ। ਪਿੰਡ ਗੋਰਖਪੁਰ ਹਰਿਆਣਾ ਸਾਢੇ ਬਾਰਾਂ ਨੰਬਰ ਫਾਸਟ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਫੱਕਰ ਝੰਡਾ ਅੱਠ ਨੰਬਰ ਸੈਕਿੰਡ, ਇਕੱਤੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਆ ਜੀ ਅੰਜੂ ਫੱਕਰ ਝੰਡਾ, ਛੇ ਰੇਡਾਂ ਛੇ ਨੰਬਰ ਅਤੇ ਸੁਨੀਲ ਗੋਰਖਪੁਰ ਸੱਤ ਰੇਡਾਂ ਛੇ ਨੰਬਰ, ਦੋਵੇਂ ਜੁਆਇੰਟ ਟੀਮਾਂ ਦੇ। ਬੈਸਟ ਜਾਫੀ ਰਿਹਾ ਜੀ ਹਰਦੇਵ ਫੱਕਰ ਝੰਡਾ, ਇੱਕ ਟੱਚ ਇੱਕ ਜੱਫਾ। ਬੈਸਟਾਂ ਨੂੰ ਐਲਈਡੀ ਸੀ। ਗੋਰਖਪੁਰ ਵੱਲੋਂ ਤਿੰਨ ਜਾਫੀ ਇੱਕ ਇੱਕ ਜੱਫਾ ਲਾਇਆ ਹੈ, ਪਰ ਟੱਚ ਵੱਧ ਸੀ। ਬੁਲਾਰੇ ਸੀ ਇੱਥੇ ਰਾਜੂ ਫੱਕਰ ਝੰਡਾ, ਮੰਗਾ ਮੱਲੋਕੇ। ਅੱਠ ਨਵੰਬਰ ਦੋ ਹਜ਼ਾਰ ਪੱਚੀ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ। ਪਿੰਡ ਮੋਹਕਮਗੜ੍ਹ, ਜ਼ਿਲ੍ਹਾ ਹੁਸ਼ਿਆਰਪੁਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਕਬੱਡੀ ਆਲ ਓਪਨ ਪਿੰਡ ਹਰਖੋਵਾਲ ਸਾਢੇ ਤੇਤੀ ਨੰਬਰ ਫਸਟ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਪਿੰਡ ਤਲਬਣ ਅਠਾਈ ਨੰਬਰ ਸੈਕਿੰਡ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਨਹੀਂ ਸੀਗੇ। ਬੁਲਾਰੇ ਸੀ ਰੰਧਾਵਾ ਤੇ ਸੋਢੀ ਟਿੱਬਾ।
ਪਿੰਡ ਮੰਗਰਾਵਾਂ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਨਾੜਾਂ ਵਾਲੀ ਇਕਤਾਲੀ ਨੰਬਰ ਫਸਟ, ਇਕਾਹਠ ਹਜ਼ਾਰ ਨਗਦ ਪਲੱਸ ਕੱਪ। ਟੀਮ ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘੁਮਾਣ ਚੌਂਤੀ ਨੰਬਰ ਸੈਕਿੰਡ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਬੁਲਾਰਾ ਸੀ ਇੱਥੇ ਸਰਬਜੀਤ ਪ੍ਰਾਚਾ। ਪਿੰਡ ਪਪੜੌਦੀ, ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ ਓਪਨ ਤਿੰਨ ਬਾਰੋਂ। ਪਿੰਡ ਘੂਮਰ ਘਾਟ ਸਾਢੇ ਚੌਦਾਂ ਨੰਬਰ ਫਸਟ, ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਪਿੰਡ ਕਰੀਮਪੁਰ ਚਾਹ ਵਾਲਾ ਗਿਆਰਾਂ ਨੰਬਰ ਸੈਕਿੰਡ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਹੈ ਜੀ ਲਾਡੂ ਲਾਡੀ ਘੂਮਰ ਘਾਟ, ਦਸ ਰੇਡਾਂ ਨੌਂ ਨੰਬਰ। ਬੈਸਟ ਜਾਫੀ ਰਿਹਾ ਗੁਰਪ੍ਰੀਤ ਭੁੱਲਣ, ਅੱਠ ਟੱਚ ਤਿੰਨ ਜੱਫੇ। ਘੂਮਰ ਘਾਟ ਦੀ ਟੀਮ ਵੱਲੋਂ ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਨਗਦ ਸੀਗੇ। ਘੂਮਰ ਘਾਟ ਟੀਮ ਬਹੁਤ ਮੁਸ਼ਕਲ ਨਾਲ ਐਂਟਰ ਕੀਤੀ ਸੀ। ਬੁਲਾਰੇ ਸੀ ਓਮ ਕਨਿਆਣਾ, ਗੁਰੀ ਖੰ ਗੁਰੀ ਖੰਨਾ, ਗਗਨ ਜਟਾਣਾ, ਗੁਰੀ ਪਪੜੌਦੀ ਖਾਨ। ਪਿੰਡ ਭੂਰੜੇ ਨੇੜੇ ਚਮਕੌਰ ਸਾਹਿਬ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ ਓਪਨ ਤਿੰਨ ਬਾਰੋਂ। ਪਿੰਡ ਗਾਜੀਦਾਸ ਧਨੌਰੀ ਸਾਢੇ ਪੰਦਰਾਂ ਨੰਬਰ ਫਸਟ, ਇਕਹੱਤਰ ਇੱਕ ਸੌ ਇਕਹੱਤਰ ਹਜ਼ਾਰ ਨਗਦ ਕੱਪ ਪਲੱਸ। ਪਿੰਡ ਫਤਿਹਪੁਰ ਸੱਤ ਨੰਬਰ ਸੈਕਿੰਡ, ਇਕਵੰਜਾ ਹਜ਼ਾਰ ਇੱਕ ਸੌ ਇਕਵੰਜਾ ਰੁਪਈਏ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਨਿੰਦਰ ਧਰਾਂਸ, ਅੱਠ ਰੇਡਾਂ ਸੱਤ ਨੰਬਰ, ਧਨੌਰੀ ਟੀਮ ਵੱਲੋਂ। ਬੈਸਟ ਜਾਫੀ ਰਿਹਾ ਜੀ ਹੈਪੀ ਧਨੌਰੀ, ਚਾਰ ਟੱਚ ਤਿੰਨ ਜੱਫੇ। ਜੁਆਇੰਟ ਰਿਹਾ ਸ਼ੇਰੂ ਧਨੌਰੀ, ਦੋ ਟੱਚ ਦੋ ਜੱਫੇ। ਬੈਸਟਾਂ ਨੂੰ ਐਲਈਡੀ ਸੀਗੇ ਇੱਥੇ। ਬੁਲਾਰੇ ਸੀ ਸੁਰਜੀਤ ਸਿੰਘ ਕਕਰਾਲੀ, ਸਤਨਾਮ ਜੈਂਗੋ। ਪਿੰਡ ਪਿਰੰਗੜੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ ਆਲ ਓਪਨ ਅੱਠ ਟੀਮਾਂ। ਟੀਮ ਬਾਬਾ ਬੁੱਢਾ ਜੀ ਕਬੱਡੀ ਕਲੱਬ ਖਡੂਰ ਸਾਹਿਬ ਜੀ ਸਾਢੇ ਉਨੱਤੀ ਨੰਬਰ ਫਸਟ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਟੀਮ ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘੁਮਾਣ ਪੱਚੀ ਨੰਬਰ ਸੈਕਿੰਡ, ਪਚੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਗੁਰਲਾਲ ਖਡੂਰ ਸਾਹਿਬ ਜੀ, ਤੇਰਾਂ ਰੇਡਾਂ ਬਾਰਾਂ ਨੰਬਰ। ਬੈਸਟ ਜਾਫੀ ਰਿਹਾ ਜੀ ਟਾਵਰ ਸੁੱਗਾ, ਸੱਤ ਟੱਚ ਸੱਤ ਤਿੰਨ ਜੱਫੇ। ਬੈਸਟ ਪਲੇਅਰ ਟੀਮ ਖਡੂਰ ਸਾਹਿਬ ਜੀ। ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਨਗਦ। ਬੁਲਾਰੇ ਸੀ ਇੱਥੇ ਸ਼ਿਵ ਯੋਧੇ, ਹਰਪ੍ਰੀਤ ਕੌਰ ਕੋਟ ਈਸੇ ਖਾਂ, ਮਨਜੀਤ ਬੁਲਟ। ਪਿੰਡ ਫੱਕਰ ਝੰਡਾ, ਜ਼ਿਲ੍ਹਾ ਮਾਨਸਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ ਆਲ ਓਪਨ ਚਾਰ ਟੀਮਾਂ। ਟੀਮ ਕਬੱਡੀ ਕਲੱਬ ਫੱਕਰ ਝੰਡਾ ਹਰਦੇਵ ਚਾਲੀ ਨੰਬਰ ਫਸਟ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਟੀਮ ਬਾਬਾ ਬਲੈਤ ਸ਼ਾਹ ਕਬੱਡੀ ਕਲੱਬ ਫੱਕਰ ਝੰਡਾ ਸਾਢੇ ਅਠੱਤੀ ਨੰਬਰ ਸੈਕਿੰਡ, ਪਚੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਹੈ ਹਰਮਨ ਬੁਲਟ ਖੀਰਾਂਵਾਲ, ਅਠਾਰਾਂ ਰੇਡਾਂ ਪੰਦਰਾਂ ਨੰਬਰ, ਵਲੈਤ ਸ਼ਾਹ ਫੱਕਰ ਝੰਡਾ। ਬੈਸਟ ਜਾਫੀ ਰਿਹਾ ਨਿੱਕੂ ਕਲਿਆਣ ਸੁੱਖਾ, ਬਾਰਾਂ ਟੱਚ ਪੰਜ ਜੱਫੇ, ਵਲੈਤ ਸ਼ਾਹ ਫੱਕਰ ਝੰਡਾ ਵੱਲੋਂ। ਹਰਦੇਵ ਫੱਕਰ ਝੰਡਾ ਵੱਲੋਂ ਭਿੰਦੇ ਬਰੀ ਵਾਲੇ ਦੇ ਮੁੰਡੇ ਨੇ ਤੇਰਾਂ ਟੱਚ ਪੰਜ ਜੱਫੇ ਲਾਏ ਹਨ। ਬੈਸਟਾਂ ਨੂੰ ਮੋਟਰ ਮੋਟਰਸਾਈਕਲ ਸੀਗੇ। ਬੁਲਾਰੇ ਸੀ ਸੁਖਰਾਜ ਸਿੰਘ ਰੋਡੇ, ਜਸਵਿੰਦਰ ਸਿੰਘ ਆਸ਼ਾ ਬੁੱਟਰ, ਕਾਲਾ ਰੂੜੇ ਕੇ, ਰਾਜੂ ਫੱਕਰ ਝੰਡਾ। ਪਿੰਡ ਭਣਭੌਰਾ, ਜ਼ਿਲ੍ਹਾ ਮਲੇਰਕੋਟਲਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ ਓਪਨ ਤਿੰਨ ਵਾਰੋਂ। ਪਿੰਡ ਗੱਦੀ ਖੇੜੀ ਸਾਢੇ ਚੌਦਾਂ ਨੰਬਰ ਫਸਟ, ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਪਿੰਡ ਢੋਡੇ ਚੌਦਾਂ ਨੰਬਰ ਸੈਕਿੰਡ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਤੇਜੀ ਕੈਂਡ, ਦਸ ਰੇਡਾਂ ਨੌਂ ਨੰਬਰ। ਢੋਡਿਆਂ ਦੀ ਟੀਮ ਵੱਲੋਂ ਬੈਸਟ ਜਾਫੀ ਰਿਹਾ ਪ੍ਰਤਾਪ ਕੜਿਆਣਾ, ਛੇ ਟੱਚ ਤਿੰਨ ਜੱਫੇ ਢੋਡੇ।
ਦੀ ਟੀਮ ਵੱਲੋਂ ਬਿੱਲਾ ਢੋਡੇ ਜੁਆਇੰਟ ਰਿਹਾ ਜੀ। ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਨਗਦ ਸੀਗੇ। ਇੱਥੇ ਬੁਲਾਰੇ ਸੀ ਸੇਵਕ ਸਿੰਘ ਸ਼ੇਰਗੜ੍ਹ, ਬਿੱਲਾ ਲਲਤੋ ਤੇ ਕ੍ਰਿਸ਼ਨ ਬਦੇਸ਼ਾ। ਇਹ ਸੀਗੇ ਜੀ ਸੱਤ ਨਵੰਬਰ, ਅੱਠ ਨਵੰਬਰ ਦੋ ਹਜ਼ਾਰ ਪੱਚੀ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ। ਜੇਕਰ ਜਾਣਕਾਰੀ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਧੰਨਵਾਦ।